ਮੈਂ ਨਾ ਇੱਕ ਵਾਰੀ ਪ੍ਰੋਗਰਾਮ 'ਚ ਗੱਲ ਕੀਤੀ ਸੀ ਜਨਰਲ,
ਹਾਂਜੀ।
ਮੈਂ ਕਿਹਾ ਵੀ ਜਦੋਂ ਨਾ ਦੋ ਧਿਰਾਂ ਲੜਦੀਆਂ ਆ,
ਜੀ।
ਦੋਏ ਕਲੇਮ ਕਰਦੀਆਂ ਵੀ ਮੈਂ ਸਹੀ ਆ, ਮੈਂ ਸਹੀ ਆ। ਮੰਨ ਲਓ ਹਸਬੈਂਡ ਵਾਈਫ ਲੜੇ ਆ,
ਹਾਂਜੀ ਹਾਂਜੀ। ਹਾਂਜੀ।
ਦੋ ਭਰਾ ਲੜੇ ਆ,
ਹੂੰ।
ਇੱਕ ਕੰਪਨੀ ਦੇ ਦੋ ਮੈਨੇਜਰ ਲੜ ਗਏ ਆ,
ਹਾਂਜੀ।
ਕਿਸੇ ਗੁਰਦੁਆਰੇ ਦੀ ਕਮੇਟੀ ਦੇ ਮੈਂਬਰ ਦੋ ਲੜੇ ਆ।
ਹਾਂਜੀ।
ਜਦੋਂ ਦੋ ਜਣੇ ਲੜਦੇ ਆ, ਦੋਏ ਕਲੇਮ ਕਰਦੇ ਆ ਲੋਕਾਂ ਨੂੰ ਕਿ ਮੈਂ ਠੀਕ ਆ,
ਯਾ।
ਪਰ ਉਹਦਾ ਪੈਮਾਨਾ ਪਤਾ ਕੀ ਹੁੰਦਾ?
ਕੀ ਜੀ?
ਜਿਹੜੀ ਉਸ ਸੰਸਥਾ ਦੀ ਆਈਡੀਓਲੋਜੀ ਆ,
ਹਾਂਜੀ।
ਜਿਹੜੀ ਧਿਰ ਲੜਨ ਤੋਂ ਬਾਅਦ ਵੀ ਉਸ ਆਈਡੀਓਲੋਜੀ ਤੇ ਖੜੀ ਰਹੇ,
ਹੂੰ। ਹਾਂਜੀ।
ਉਹ ਠੀਕ ਮੰਨੀ ਜਾਊਗੀ।
ਯਾ।
ਫੋਰ ਐਗਜ਼ਾਮਪਲ, ਮੰਨ ਲਓ ਤੁਸੀਂ ਕੋਈ ਹਾਕੀ ਦਾ ਕਲੱਬ ਸ਼ੁਰੂ ਕੀਤਾ,
ਜੀ।
ਤੁਸੀਂ ਤਿੰਨ ਜਣਿਆਂ ਨੇ, ਦੋ ਜਣਿਆਂ ਨੇ ਹਾਕੀ ਦਾ ਕਲੱਬ ਸ਼ੁਰੂ ਕੀਤਾ, ਸਟਰਗਲ ਕਰ ਰਹੇ ਆ, ਜ਼ੋਰ ਲਾ ਰਹੇ, ਤੇ ਤੁਹਾਡੇ ਨੇੜੇ ਕੋਈ ਹੋਰ ਕਲੱਬ ਚੱਲਦਾ ਆ, ਉਹ ਕਲੱਬ ਤੁਹਾਡਾ ਕਲੱਬ ਚੱਲਣ ਨਹੀਂ ਦੇ ਰਿਹਾ।
ਬਿਲਕੁਲ।
ਗੁਰਦੁਆਰਾ ਕਮੇਟੀ ਆ, ਉਹ ਕਬੱਡੀ ਦੇ ਮੈਚ ਕਰਾਉਂਦੀ ਆ, ਉਹਨਾਂ ਨੂੰ ਲੱਗਦਾ ਵੀ ਜੇ ਕਲੱਬ ਇਹਨਾਂ ਦਾ ਕਾਮਯਾਬ ਹੋ ਗਿਆ, ਨਿਆਣਿਆਂ ਨੇ ਹਾਕੀ ਖੇਡਣ ਲੱਗ ਪੈਣਾ, ਗੁਰਦੁਆਰੇ ਕਿਸੇ ਨੇ ਨਹੀਂ ਆਉਣਾ, ਉਹ ਅੜਚਣਾ ਪਾ ਰਹੇ ਆ।
ਜੀ।
ਕੋਈ ਨੇੜੇ ਭੰਗੜੇ ਦਾ ਕਲੱਬ ਚੱਲਦਾ, ਉਹਨੂੰ ਲੱਗਦਾ ਵੀ ਸ਼ਾਮ ਨੂੰ ਭੰਗੜੇ ਤੇ ਨਿਆਣੇ ਆਉਂਦੇ, ਸਾਨੂੰ ਫੀਸ ਮਿਲਦੀ ਆ, ਸਾਰੇ ਨੇ ਹਾਕੀ ਖੇਡਣ ਚੱਲ ਜਾਣਾ, ਇਹ ਸਾਡੀ ਗੱਲ ਨਹੀਂ ਬਣਨੀ,
ਜੀ।
ਉਹ ਸ਼ਿਕਾਇਤਾਂ ਕਰ ਰਿਹਾ। ਚਲੋ ਸਾਲ 2 ਸਾਲ ਦੇ ਵਿੱਚ ਤੁਸੀਂ ਮਿਹਨਤ ਕਰਕੇ ਕਲੱਬ ਠੀਕ ਚੱਲਣ ਲੱਗ ਪਿਆ, ਫਿਰ ਤੁਹਾਡੀ ਲੜਾਈ ਹੋ ਗਈ।
ਹਾਂਜੀ।
ਹੁਣ ਜਿਹੜਾ ਦੋ ਜਣਿਆਂ ਚੋਂ ਜਿਹੜਾ ਲੜ ਕੇ ਗੁਰਦੁਆਰੇ ਨਾਲ ਰਲ ਗਿਆ ਨਾ,
ਹੂੰ ਹੂੰ।
ਜਿਹੜਾ ਭੰਗੜੇ ਵਾਲੀ ਕਲੱਬ ਨਾਲ ਰਲ ਗਿਆ ਜਾ ਕੇ,
ਹਾਂਜੀ।
ਉਹ ਮੰਨਿਆ ਜਾਊਗਾ ਵੀ ਗਲਤ ਸੀ ਉਹ।
ਜੀ।
ਕਿਉਂ? ਜੇ ਜਿਹੜਾ ਬੰਦਾ ਠੀਕ ਆ, ਉਹ ਚਾਹੇ ਉੱਥੋਂ ਲੜ ਵੀ ਪਵੇ, ਜੇ ਮੰਨ ਲਓ ਇੱਕ ਬੰਦੇ ਨੂੰ ਕੱਢ ਦਿੱਤਾ ਸਾਰਿਆਂ ਨੇ ਲੜ ਕੇ,
ਯਾ।
ਉਹ ਕੱਢ ਕੇ ਜਾ ਕੇ ਉਹਨੂੰ ਕਿਤੇ ਦੂਰ ਦੂਜੇ ਸ਼ਹਿਰ ਜਾ ਕੇ 5 7 10 ਨਿਆਣੇ ਹੋਰ ਲਾਏ, ਉਹਨ ਹਾਕੀ ਦਾ ਕਲੱਬ ਫੇਰ ਸ਼ੁਰੂ ਕਰ ਲਿਆ,
ਹੂੰ ਹੂੰ।
ਉਹਨੂੰ ਠੀਕ ਮੰਨਿਆ ਜਾਊਗਾ।
ਜੀ।
ਕਿਉਂ? ਜਿਹੜੀ ਆਈਡੀਓਲੋਜੀ ਸੀ ਉਹ ਉਹਦੇ ਉੱਤੇ ਲੜਨ ਤੋਂ ਬਾਅਦ ਵੀ ਖੜਾ ਆ।
ਹਾਂ, ਮਤਲਬ ਉਹਦੀ ਲਾਇਲਟੀ ਆਈਡੀਓਲੋਜੀ ਨਾਲ ਪਹਿਲਾਂ ਸੀ।
ਹੁਣ ਤੁਸੀਂ ਸੋਚ ਕੇ ਦੇਖੋ, ਗੁਰੂ ਨਾਨਕ ਦੇਵ ਜੀ ਵੇਲੇ
ਜੀ।
ਜਦੋਂ ਭਾਈ ਲਹਿਣਾ ਜੀ ਨੂੰ ਜ਼ਿੰਮੇਵਾਰੀ ਦਿੱਤੀ ਗਈ ਤੇ ਸ਼੍ਰੀ ਚੰਦ ਕਲੇਮ ਕਰ ਰਿਹਾ ਆ ਵੀ ਮੇਰੀ ਥਾਂ ਬਣਦੀ ਆ,
ਹਾਂਜੀ।
ਉਹ ਕਰਤਾਰਪੁਰ ਸਾਰਾ ਸ਼੍ਰੀ ਚੰਦ ਕੋਲ ਰਹਿ ਜਾਂਦਾ,
ਹਾਂਜੀ।
ਲਹਿਣਾ ਜੀ ਛੱਡ ਕੇ ਚੱਲ ਜਾਂਦੇ ਆ।
ਹਾਂਜੀ।
ਸ਼੍ਰੀ ਚੰਦ ਕਰਤਾਰਪੁਰ ਰਹਿਣ ਦੇ ਬਾਵਜੂਦ ਉਸ ਆਈਡੀਓਲੋਜੀ ਤੋਂ ਥਿੜਕ ਗਿਆ।
ਗੁਰੂ ਅੰਗਦ ਦੇਵ ਜੀ ਉੱਥੋਂ ਨਿਕਲ ਕੇ ਵੀ ਉਹਨਾਂ ਦੇ ਕੋਲ ਕੁਛ ਨਹੀਂ, ਉਹ ਫਿਰ ਵੀ ਗੁਰੂ ਨਾਨਕ ਪਾਤਸ਼ਾਹ ਦੀ ਗੱਲ ਦੇ ਉੱਤੇ ਖੜੇ ਆ। ਹੁਣ ਸਾਨੂੰ ਆਪੇ ਪਤਾ ਲੱਗਿਆ ਠੀਕ ਕੌਣ ਆ।
ਹਾਂਜੀ ਹਾਂਜੀ।
ਫਿਰ ਪੰਜਵੇਂ ਪਾਤਸ਼ਾਹ, ਚੌਥੇ ਪਾਤਸ਼ਾਹ ਦੇ ਟਾਈਮ ਤੇ ਆ ਜਾਓ।
ਜੀ।
ਉੱਥੇ ਪ੍ਰਿਥੀ ਚੰਦ ਨੂੰ ਤੇ ਗੁਰੂ ਅਰਜਨ ਦੇਵ ਜੀ ਨੂੰ ਆਪਸ ਵਿੱਚ ਹੀ ਜਦੋਂ ਟਕਰਾਅ ਉਹਨਾਂ ਦਾ ਹੁੰਦਾ, ਉਹਨਾਂ ਦੀ ਲੜਾਈ ਝਗੜਾ ਪੈਂਦਾ।
ਹਾਂਜੀ।
ਪ੍ਰਿਥੀ ਚੰਦ ਇਹ ਕਹਿੰਦਾ ਵੀ ਮੈਨੂੰ ਧੱਕੇ ਨਾਲ ਕੱਢਿਆ ਗਿਆ।
ਹਾਂਜੀ।
ਅੱਛਾ, ਹੁਣ ਗੁਰੂ ਨਾਨਕ ਦੇਵ ਜੀ ਦੇ ਵੇਲੇ ਗੁਰੂ ਅੰਗਦ ਦੇਵ ਜੀ ਨੇ ਕਦੇ ਵੀ ਇਹ ਇਤਰਾਜ਼ ਨਹੀਂ ਕੀਤਾ ਕਿ ਮੈਨੂੰ ਕੱਢ ਦਿੱਤਾ ਗਿਆ ਉੱਥੋਂ।
ਹਾਂਜੀ।
ਹਾਲਾਂਕਿ ਹੋਇਆ ਇਦਾਂ ਹੀ ਆ।
ਬਿਲਕੁਲ।
ਉਹ ਉਹਨੀ। ਅੱਛਾ, ਪ੍ਰਿਥੀ ਚੰਦ ਇਹ ਕਲੇਮ ਕਰ ਰਿਹਾ ਕਿ ਮੈਨੂੰ ਧੋਖੇ ਨਾਲ ਕੱਢ ਦਿੱਤਾ ਗਿਆ।
ਜੀ।
ਹੁਣ ਸਵਾਲ ਇਹ ਸੀ, ਜਦੋਂ ਅੰਗਦ ਦੇਵ ਜੀ ਕਰਤਾਰਪੁਰ ਛੱਡ ਕੇ ਗਏ ਆ, ਉਹ ਉਹਦੇ ਬਾਵਜੂਦ ਵੀ ਉਸ ਲਾਈਨ ਤੇ ਖੜੇ ਰਹੇ।
ਹਾਂਜੀ।
ਹੁਣ ਪ੍ਰਿਥੀ ਚੰਦ ਨੂੰ ਵੀ ਇਹ ਚਾਹੀਦਾ ਸੀ, ਅੰਮ੍ਰਿਤਸਰ ਉੱਥੋਂ ਦਰਬਾਰ ਸਾਹਿਬ ਤੋਂ ਕੱਢੇ ਜਾਣ ਤੋਂ ਬਾਅਦ ਜੋ ਚੌਥੇ ਪਾਤਸ਼ਾਹ ਦੀ ਆਈਡੀਓਲੋਜੀ ਸੀ ਉਹਦੇ ਉੱਤੇ ਹੀ ਖੜਾ ਰਹਿੰਦਾ,
ਹੂੰ।
ਫਿਰ ਮੰਨਿਆ ਜਾਂਦਾ ਵੀ ਸਹੀ ਆ।
ਜੀ।
ਪਰ ਉਹ ਸਰਕਾਰ ਨਾਲ ਰਲ ਗਿਆ ਜਾ ਕੇ।
ਜੀ। ਬਿਲਕੁਲ।
ਉਹਨੂੰ ਇਹ ਹੋਇਆ ਵੀ ਮੈਂ ਗੁਰੂ ਅਰਜਨ ਦੇਵ ਜੀ ਨੂੰ ਅਕਲ ਦੇ ਦੇਣੀ, ਖਤਮ ਕਰ ਦੇਣਾ ਇਹਨੂੰ।
ਹੂੰ।
ਠੀਕ ਹੈ। ਹੁਣ ਦੇਖੋ ਟਕਸਾਲ,
ਹਾਂਜੀ।
ਗੁਰਬਚਨ Singh ਭਿੰਡਰਾਂ ਵਾਲੇ ਦੀ ਡੈਥ ਤੋਂ ਬਾਅਦ ਕਰਤਾਰ Singh ਨੂੰ ਗੱਦੀ ਦਿੱਤੀ ਗਈ।
ਹਾਂਜੀ।
ਕਲੇਮ ਕੋਈ ਹੋਰ ਕਰਦਾ ਸੀ। ਕਰਤਾਰ ਜਿਹੜੀ ਗੁਰਬਚਨ Singh ਭਿੰਡਰਾਂ ਵਾਲਾ ਜਿੱਥੇ ਸੀਗਾ, ਭਿੰਡਰਾਂ ਪਿੰਡ,
ਹਾਂਜੀ। ਹਾਂਜੀ।
ਉੱਥੋਂ ਕਰਤਾਰ Singh ਛੱਡ ਕੇ ਆ ਗਿਆ,
ਹਾਂਜੀ।
ਇਹ ਚੌਂਕ ਮਹਿਤੇ ਆ ਗਿਆ।
ਹਾਂਜੀ।
ਹੁਣ ਦਾਅਵਾ ਇਹ ਕਰਦਾ ਸੀ ਸੰਤ ਕਰਤਾਰ Singh ਭਿੰਡਰਾਂ ਵਾਲਾ ਕਿ ਗੱਦੀ ਦਾ ਵਾਰਸ ਅਸਲ ਵਿੱਚ ਮੈਂ ਆ,
ਹੂੰ।
ਪਰ ਕਾਂਗਰਸ ਨਾਲ ਸਾਂਝ ਪਾ ਕੇ ਰੱਖੀ ਉਹਨੇ।
ਜੀ।
ਇੰਦਰਾ ਗਾਂਧੀ ਦੀ ਐਮਰਜੈਂਸੀ ਵੇਲੇ ਜਿੱਥੇ ਪੱਤਾ ਨਹੀਂ ਸੀ ਹਿਲਦਾ, ਇਹਨੂੰ ਨਗਰ ਕੀਰਤਨ ਕੱਢਣ ਦੀ ਆਗਿਆ ਦਿੱਤੀ ਹੋਈ ਸੀ ਉਹਨੇ। ਇੰਦਰਾ ਗਾਂਧੀ ਨੂੰ ਪਤਾ ਸੀ ਕਿ ਕੋਈ ਬੰਦਾ ਪੰਜਾਬ ਦੇ ਵਿੱਚ ਅਕਾਲੀ ਦਲ ਜਨਤਾ ਪਾਰਟੀ ਨਾਲ ਰਲ ਕੇ ਇੰਦਰਾ ਦਾ ਵਿਰੋਧ ਕਰ ਰਹੇ ਸੀ,
ਜੀ।
ਉਹ ਇਹਨੂੰ ਸ਼ਹਿ ਦੇ ਕੇ ਲੋਕਾਂ ਨੂੰ ਇਹਦੇ ਦੁਆਲੇ ਇਕੱਠਾ ਕਰ ਰਹੀ ਸੀ। ਉਹ ਤੋਂ ਬਾਅਦ ਉਹਦੀ ਡੈਥ ਤੋਂ ਬਾਅਦ ਅਗਲੇ ਨੂੰ ਪਤਾ ਸੀ ਵੀ ਟਕਸਾਲ ਨੂੰ ਤਾਂ ਅਸੀਂ ਚਲਾਉਂਦੇ ਆ, ਗੱਦੀ ਤੇ ਉਹ ਬੰਦਾ ਬਹਿਣਾ ਚਾਹੀਦਾ ਜਿਹੜਾ ਸਾਡੇ ਕਹਿਣੇ 'ਚ ਹੋਵੇ।
ਜੀ। ਹੂੰ।
ਉਹਦੇ ਲਈ ਉਹਨਾਂ ਨੂੰ ਭਿੰਡਰਾਂ, ਜਰਨੈਲ Singh ਭਿੰਡਰਾਂ ਵਾਲਾ ਵਧੀਆ ਲੱਗਾ।
ਜੀ।
ਦਿੱਲੀ ਤੋਂ ਸੰਤੋਖ Singh ਦਾ ਸੁਨੇਹਾ ਆਇਆ,
ਹਾਂਜੀ।
ਪੱਗ ਸੰਤ ਜਰਨੈਲ Singh ਭਿੰਡਰਾਂ ਵਾਲੇ ਦੇ ਸਿਰ ਤੇ ਰੱਖੀ ਗਈ।
ਜੀ। ਜੀ। ਜੀ।
82 83 ਤੱਕ ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨਾਂ ਵਿੱਚ ਵੀ ਅਕਾਲੀ ਦਲ ਦਾ ਵਿਰੋਧ ਕੀਤਾ, ਕਾਂਗਰਸ ਦੇ ਉਮੀਦਵਾਰਾਂ ਦੀ ਵੀ ਉਹ ਮਦਦ ਕਰਦੇ।
ਜੀ।
ਜਰਨੈਲ ਗਿਆਨੀ ਜੈਲ Singh ਬਾਰੇ ਸਾਰਿਆਂ ਨੂੰ ਪਤਾ ਪਿਆ ਉਹਦਾ ਥਾਪੜਾ ਸੀ ਪਿੱਛੇ।
ਜੀ ਜੀ ਜੀ।
ਸੋਸ਼ਲ ਮੀਡੀਆ YouTube ਦੇ ਉੱਤੇ ਸਾਰੀਆਂ ਵੀਡੀਓ ਪਈਆਂ,
ਹਾਂਜੀ ਹਾਂਜੀ ਹਾਂਜੀ।
ਵੱਖਰੇ ਵੱਖਰੇ ਚੈਨਲਾਂ ਦੀਆਂ ਇੰਟਰਵਿਊ ਆ, ਕਿਸੇ ਟਕਸਾਲੀ ਨੇ ਜਵਾਬ ਨਹੀਂ ਦਿੱਤਾ ਉਹਦਾ।
ਜੀ ਜੀ ਜੀ।
ਹੁਣ ਜਾਣੀ ਕਰਤਾਰ Singh ਵੇਲੇ ਵੀ ਜਿਹੜੀ ਧਿਰ ਨੂੰ ਅਸੀਂ ਟਕਸਾਲ ਮੰਨਦੇ ਹਾਂ ਸਰਕਾਰ ਨਾਲ ਖੜੀ ਆ,
ਜੀ।
ਜਰਨੈਲ Singh ਭਿੰਡਰਾਂ ਵਾਲੇ ਵੇਲੇ ਵੀ ਜਿਹਨੂੰ ਅਸੀਂ ਯੋਧਿਆਂ ਦੀ ਖਾਣ ਕਹਿੰਦੇ ਆ ਉਹ ਕਾਂਗਰਸ ਨਾਲ ਖੜੀ ਆ,
ਜੀ ਜੀ।
ਠਾਕਰ Singh ਵੇਲੇ ਵੀ ਗਿੱਲ ਉੱਥੇ ਜਾ ਕੇ ਸਰੋਪੇ ਪਵਾਉਂਦਾ ਰਿਹਾ ਇਹਨਾਂ ਤੋਂ।
ਯਾ।
ਧੁੰਮੇ ਦਾ ਸ਼ਰੇਆਮ ਉਹ ਕਹਿ ਰਿਹਾ ਵੀ ਸਾਡੀ BJP ਨਾਲ ਗੱਲ ਹੋ ਗਈ ਆ, BJP ਵਾਲੇ ਕਹਿੰਦੇ ਆ ਵੀ ਗਾਹਾਂ ਦਾ ਮੁੱਖ ਮੰਤਰੀ ਟਕਸਾਲ ਚੋਂ ਹੋਊਗਾ।
ਹੂੰ। ਹਾਂ, ਉਹਨਾਂ ਨੇ ਤਾਂ ਸਟੇਟਮੈਂਟ ਦੇ ਦਿੱਤੀ ਆ।
ਮਹਾਰਾਸ਼ਟਰ ਜਾ ਕੇ ਸ਼ਰੇਆਮ। ਹੁਣ BJP ਤਾਂ RSS ਆ,
ਜੀ
ਟਕਸਾਲ ਸ਼ਰੇਆਮ ਉਹਨਾਂ ਦੇ ਨਾਲ ਖੜੀ ਆ,
ਜੀ।
ਹਨਾ। ਹੁਣ ਜਦੋਂ ਤੁਹਾਨੂੰ ਦੀਦਾ ਸਾਰਾ ਕੁਝ ਸਾਹਮਣੇ, ਉੱਥੇ ਜਾ ਕੇ ਪੈ ਜਾਓ ਤਾਂ ਗਲ ਉਹਨਾਂ ਦੇ।
ਸਹੀ ਗੱਲ ਹੈ ਜੀ।
90% ਗੁਰਦੁਆਰੇ ਅਮਰੀਕਾ ਕੈਨੇਡਾ ਦੇ ਟਕਸਾਲ ਨਾਲ ਸੰਬੰਧਿਤ ਹੋਣਗੇ।
ਜੀ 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 ਜੀ।
ਜਿਹੜੇ ਜਿਹੜੇ ਸ਼ਰਮੀ ਧੁੰਮੇ ਨੂੰ ਗਲਤ ਵੀ ਕਹਿੰਦੇ ਹੋਣਗੇ ਨਾ, ਉਹ ਵੀ ਸੰਤ ਜਰਨੈਲ Singh ਭਿੰਡਰਾਂ ਵਾਲੇ ਦੇ ਨਾਂ ਦੇ ਉੱਤੇ ਆ ਕੇ ਬਿਲਕੁਲ ਜਿੱਪ ਲੱਗ ਜਾਂਦੀ ਮੂੰਹ ਦੇ ਉੱਤੇ ਉਹਨਾਂ ਦੇ,
ਹੂੰ
ਜਦ ਕਿ ਫੈਕਟ ਜਿਹੜਾ ਆ, ਤੱਥ ਜਿਹੜੇ ਆ ਬਿਲਕੁਲ ਸਾਹਮਣੇ ਕਲੀਅਰ ਪਏ ਆ।
ਹੂੰ
ਵੀ ਟਕਸਾਲ ਕੋਈ ਬਾਬਾ ਦੀਪ Singh ਤੋਂ ਨਹੀਂ ਚੱਲੀ ਹੋਈ, ਕੋਈ ਗੁਰੂ ਗੋਬਿੰਦ Singh ਨੇ ਨਹੀਂ ਚਲਾਈ, ਕੋਈ ਯੋਧਿਆਂ ਦੀ ਖਾਣ ਨਹੀਂ ਹੈਗੀ। ਗ੍ਰੰਥੀ ਪੈਦਾ ਹੁੰਦੇ ਆ, ਡੇਰਾ ਆ ਇੱਕ ਇਹ।
ਹੂੰ। ਯਾ, ਟ੍ਰੇਨਿੰਗ ਗਰਾਊਂਡ ਆ ਉਹ।
ਪਤਾ ਨਹੀਂ ਕਿੰਨੇ ਕਿੰਨੇ ਕੁ ਗੁਰਪ੍ਰੀਤ ਕੈਲੀਫੋਰਨੀਆ ਵਾਲੇ ਨੇ ਅੰਦਰ ਦੀਆਂ ਕਈ ਕਹਾਣੀਆਂ ਦੱਸੀਆਂ ਸੀ ਵੀ ਉੱਥੇ ਬੰਦੇ ਉੱਥੇ ਵੀ ਕਿੱਦਾਂ ਦੱਬੇ ਗਏ ਆ, ਕਿੱਦਾਂ ਸ਼ੋਸ਼ਣ ਹੁੰਦਾ ਉੱਥੇ।
ਯਾ ਯਾ। ਹੂੰ।
ਠੀਕ ਹੈ, ਬਾਕੀ ਜਿਹੜੇ ਅੰਦਰ ਬੰਦੇ ਰਹਿੰਦੇ ਉਹਨਾਂ ਨੂੰ ਪਤਾ ਹੈ। ਤੇ ਤੁਸੀਂ ਭਾਈ ਜੇ ਹੈਗਾ ਤੁਹਾਡੇ ਕੋਲ ਕੁਝ ਦੱਸੋ ਜਾ ਕੇ, ਜਿਹੜੀ ਗੁਰੂ ਸਾਹਿਬ ਦੀ ਗੱਲ ਆ, ਦੀਦੀ ਆ ਆਮ ਬੰਦੇ ਨੂੰ। ਹੁਣ ਸਾਹਿਬਜ਼ਾਦਿਆਂ ਦੀ ਗੱਲ ਅਸੀਂ ਜਦੋਂ ਕਰਦੇ ਆ ਦਸੰਬਰ ਮਹੀਨੇ 'ਚ,
ਜੀ।
ਜਿੰਨੀ ਕਹਾਣੀ ਇਤਿਹਾਸ ਦੀ ਸਾਨੂੰ ਸੁਣਾਈ ਜਾਂਦੀ ਆ
ਹਾਂਜੀ।
ਵੀ ਐਦਾਂ ਅਨੰਦਪੁਰ ਸਾਹਿਬ ਛੱਡਿਆ ਉਹਨਾਂ ਨੇ, ਸਰਸਾ ਤੇ ਵਿਛੋੜਾ ਹੋਇਆ, ਸਾਹਿਬਜ਼ਾਦੇ ਨਾਲ ਜੂਝੇ ਆ, ਨਾਲ ਖੜੇ ਹੋਏ ਆ, ਠੀਕ ਹੈ, ਛੋਟੇ ਸਾਹਿਬਜ਼ਾਦੇ ਡੋਲੇ ਨਹੀਂ।
ਜੀ ਜੀ
ਉਹ ਸਾਰੇ ਕੁਛ ਨੂੰ ਦੇਖ ਕੇ ਕਿੱਦਾਂ ਬੰਦਾ ਮੰਨ ਜਾਊਗਾ ਵੀ ਐਦਾਂ ਦੇ ਬੱਚਿਆਂ ਦੀ ਪਰਵਰਿਸ਼ ਕਰਨੇ ਵਾਲਾ, ਮਾਤਾ ਜੀ ਨਾਲ ਰਹਿਣੇ ਵਾਲਾ ਲੀਡਰ ਜਿਹੜਾ ਆ, ਇੱਦਾਂ ਆਹ ਕੁਛ ਕਰਨੇ ਵਾਲਾ, ਉਹ Tria Charitra ਵੀ ਲਿਖ ਸਕਦਾ।
ਜੀ। ਬਿਲਕੁਲ, ਯਾ।
ਜੇ ਤੁਸੀਂ ਕੋਈ ਬੰਦਾ ਤੁਹਾਡਾ ਟੀਚਰ ਹੋਵੇ,
ਹੂੰ ਹੂੰ ਹੂੰ
ਉਹਦੇ ਜਿਹੜਾ ਟੀਚਰ ਬੜਾ ਸਿੰਸੀਅਰ ਹੋਵੇ ਪੜ੍ਹਾਉਣੇ ਨੂੰ,
ਹੂੰ।
ਕੋਈ ਬੰਦਾ ਗੰਦਾ ਜਿਹਾ ਚੁਟਕਲਾ ਸੁਣਾ ਕੇ ਕਹੇ, ਜਾਂ ਕੋਈ ਬੰਦਾ ਵਿਆਹ ਬਾਰੇ ਕੋਈ ਸਟੂਡੈਂਟ ਆ ਕੇ ਕਹੇ ਵੀ ਮੇਰੀ ਨਾ ਫਲਾਨੀ ਕੁੜੀ ਨਾਲ ਗੱਲ ਸੀ ਵੀ ਅੱਜ ਸਰ ਨੇ ਮੈਨੂੰ ਆਹ ਨਸੀਹਤ ਦਿੱਤੀ ਆ,
ਯਾ।
ਜਿਹੜਾ ਸਿੰਸੀਅਰ ਜਿਹਾ ਟੀਚਰ ਹੋਵੇ, ਉਹਦੇ ਬਾਰੇ ਸੁਣ ਕੇ ਅਸੀਂ ਇੱਕਦਮ ਕਹਿੰਦੇ ਨਹੀਂ ਨਹੀਂ ਯਾਰ, ਇਦਾਂ ਨਹੀਂ ਹੋ ਸਕਦੀ, ਉਹ ਨਹੀਂ ਕਹਿ ਸਕਦਾ ਇਦਾਂ।
ਬਿਲਕੁਲ ਬਿਲਕੁਲ ਜੀ, ਆਉਂਦਾ ਸਵਾਲ ਆਉਂਦਾ ਮਨ 'ਚ।
ਠੀਕ ਹੈ, ਵੀ ਗੁਰੂ ਸਾਹਿਬ ਬਾਰੇ ਤੁਸੀਂ ਜਾਣੀ ਇੱਕਦਮ ਮੰਨ ਕੇ ਬਹਿ ਗਏ ਇਦਾਂ ਵੀ Tria Charitra, ਜਿੰਨੀਆਂ ਗੱਲਾਂ ਇਤਿਹਾਸ ਦੇ ਵਿੱਚ ਲਿਖੀਆਂ।
ਹੂੰ।
ਠੀਕ ਹੈ, ਅੰਮ੍ਰਿਤ ਸੰਚਾਰ ਨੂੰ ਜਿਹੜੇ ਇਤਿਹਾਸ ਦੇ ਹਵਾਲੇ ਆ, ਜਿੱਦਾਂ ਜਿੱਦਾਂ ਸੰਤੋਖ Singh ਨੇ ਲਿਖਿਆ ਆ ਵੀ ਇੱਦਾਂ ਇੱਦਾਂ ਘਟਨਾ ਵਾਪਰੀ, ਇੱਦਾਂ ਅੰਮ੍ਰਿਤ ਸੰਚਾਰ ਹੋਇਆ,
ਜੀ।
ਉਹਨੂੰ ਪੜ੍ਹ ਕੇ ਤਾਂ ਬੰਦਾ ਕਹਿੰਦਾ ਯਾਰ ਇਹ ਤਾਂ ਹਿੰਦੂਆਂ ਦਾ ਕੰਮ ਹੋ ਗਿਆ। ਫਿਰ
ਯਾ।
ਸੰਤੋਖ Singh ਦਾ ਤੇ Dasam Granth ਦਾ ਸਾਰਾ ਕੰਟੈਕਸਟ ਪੜ੍ਹਦੇ ਆ ਤੁਸੀਂ, ਇੱਕਦਮ ਕਹਿੰਦੇ ਆ ਵੀ ਇਹ ਕਿਸੇ ਨੇ ਸਾਜ਼ਿਸ਼ ਨਾਲ ਗੁਰੂ ਗੋਬਿੰਦ Singh ਨੂੰ ਪਹਿਲੀਆਂ 9 ਪਾਤਸ਼ਾਹੀਆਂ ਨਾਲੋਂ, ਗੁਰੂ ਗ੍ਰੰਥ ਸਾਹਿਬ ਨਾਲੋਂ ਤੋੜ ਕੇ ਵੱਖਰਾ ਬਣਾ ਕੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਆ।
ਯਾ। ਯਾ।
ਹੁਣ ਉਹਦੇ ਤੇ ਧਿਆਨ ਦੇਣ ਦੀ ਬਜਾਏ, ਉੱਧਰ ਸੋਚਣ ਦੀ ਬਜਾਏ, ਲੋਕਾਂ ਨੂੰ ਸਮਝਾਉਣ ਦੀ ਬਜਾਏ, ਜੇ ਇੱਕ ਵਾਰੀ ਉਹਦੇ ਚੋਂ ਨਿਕਲ ਗਏ ਅਸੀਂ, ਸ਼੍ਰੋਮਣੀ ਕਮੇਟੀ ਦੇ ਗਲਬੇ ਚੋਂ ਨਿਕਲ ਜਾਣਾ,
ਹੂੰ।
ਟਕਸਾਲਾਂ ਦੀ ਪਰਵਾਹ ਹੀ ਨਹੀਂ ਹੋਣੀ ਕਿਸੇ ਨੂੰ।
ਸਹੀ ਗੱਲ ਹੈ ਜੀ।
ਸਿੱਖਾਂ ਨੂੰ ਕਿਉਂ ਫਿਕਰ ਪਿਆ ਹੈ ਵੀ ਗੁਰਦੁਆਰੇ ਸੰਭਾਲਣੇ ਆ ਅਸੀਂ? ਕੀ ਗੁਰੂ ਅੰਗਦ ਦੇਵ ਜੀ ਦੇ ਕਰਤਾਰਪੁਰ ਛੱਡਣ ਤੋਂ ਬਾਅਦ
ਹੂੰ।
ਇਤਿਹਾਸ ਚੋਂ ਕੋਈ ਗਵਾਹੀ ਮਿਲਦੀ ਆ ਵੀ ਬਾਕੀ ਪਾਤਸ਼ਾਹੀਆਂ ਕਰਤਾਰਪੁਰ ਗਈਆਂ ਹੋਣ?
ਨਹੀਂ ਜੀ।
ਦਸਵੇਂ ਪਾਤਸ਼ਾਹ ਤਾਂ ਅਨੰਦਪੁਰ ਸਾਹਿਬ ਤੋਂ ਅੰਮ੍ਰਿਤਸਰ ਮਾਝੇ ਵਾਲੇ ਪਾਸੇ ਗਏ ਹੀ ਨਹੀਂ।
ਯਾ।
ਮੈਨੂੰ ਨਹੀਂ ਲੱਗਦਾ ਕੋਈ ਬੰਦਾ ਸਾਬਤ ਕਰ ਸਕਦਾ ਵੀ ਬਿਆਸ ਟੱਪੇ ਹੋਣ ਉਹ।
ਹੂੰ।
ਜੇ ਨਹੀਂ ਗਏ ਤਾਂ ਫਿਰ ਅੰਮ੍ਰਿਤਸਰ ਵੀ ਨਹੀਂ ਗਏ, ਫਿਰ ਉਹ ਤਰਨਤਾਰਨ ਵੀ ਨਹੀਂ ਗਏ, ਫਿਰ ਉਹ ਗੋਇੰਦਵਾਲ ਵੀ ਨਹੀਂ ਗਏ, ਫਿਰ ਉਹ ਖਡੂਰ ਸਾਹਿਬ ਵੀ ਨਹੀਂ ਗਏ,
ਜੀ।
ਫਿਰ ਕਰਤਾਰਪੁਰ ਵੀ ਨਹੀਂ ਗਏ, ਫਿਰ ਨਨਕਾਣਾ ਸਾਹਿਬ ਵੀ ਨਹੀਂ ਗਏ।
ਜੀ।
ਕੱਲ ਵੀ ਅਸੀਂ ਗੱਲ ਕਰਦੇ ਸੀ ਵੀ ਕਿਉਂ ਪਟਨਾ ਸਾਹਿਬ ਤਖਤ ਬਣਾਉਣ ਤੋਂ ਪਹਿਲਾਂ ਸਾਨੂੰ ਪਹਿਲੀਆਂ 9 ਪਾਤਸ਼ਾਹੀਆਂ ਦੇ ਜਨਮ ਸਥਾਨ ਚੇਤੇ ਨਹੀਂ ਆਏ।
ਜੀ। ਸਹੀ ਗੱਲ ਹੈ ਜੀ। ਯਾ।
ਸਭ ਤੋਂ ਪਹਿਲਾ ਤਖਤ ਸਾਡਾ ਜਿਹੜਾ ਆ ਉਹ ਬਣਨਾ ਚਾਹੀਦਾ ਸੀ ਨਨਕਾਣਾ ਸਾਹਿਬ।
ਜੀ।
ਦੂਜਾ ਤਖਤ ਬਣਨਾ ਚਾਹੀਦਾ ਸੀ ਜਿੱਥੇ ਗੁਰੂ ਨਾਨਕ ਦੇਵ ਜੀ ਨੇ ਜਨੇਊ ਪਾਉਣ ਤੋਂ ਇਨਕਾਰ ਕੀਤਾ।
ਜੀ ਬਿਲਕੁਲ।
ਤੀਜਾ ਤਖਤ ਬਣਨਾ ਚਾਹੀਦਾ ਸੀ ਜਿੱਥੇ ਪਹਿਲੀ ਵਾਰ ਆਪਣੇ ਪਰਿਵਾਰ ਨੂੰ ਛੱਡ ਕੇ ਗੁਰੂ ਅੰਗਦ ਦੇਵ ਜੀ ਨੂੰ ਗਲ ਨਾਲ ਲਾਇਆ ਸੀ।
ਜੀ।
ਠੀਕ ਹੈ, ਫਿਰ ਕੋਈ ਕਹਿੰਦਾ ਵੀ ਨਹੀਂ ਭਾਈ ਸ਼ਾਨ ਆ ਸਾਡੀ,
ਜੀ। ਜੀ।
ਹਨਾ। ਵੀ ਤੁਸੀਂ ਹੁਣ ਹਜ਼ੂਰ ਸਾਹਿਬ ਦਾ ਇਤਿਹਾਸ ਦੱਸਦਿਆਂ ਨੂੰ ਸ਼ਰਮ ਨਹੀਂ ਆਉਂਦੀ ਵੀ ਇੱਥੇ ਸਾਡੇ ਗੁਰੂ ਸਾਹਿਬ ਜਾਣੀ 18ਵੀਂ ਸਦੀ 'ਚ,
ਜੀ।
18ਵੀਂ ਸਦੀ 'ਚ ਤੁਸੀਂ ਯੂਰਪ ਦਾ ਇਤਿਹਾਸ ਪੜ੍ਹ ਕੇ ਦੇਖੋ, ਲਗਭਗ ਮਸ਼ੀਨੀ ਯੁੱਗ ਸ਼ੁਰੂ ਹੋ ਚੁੱਕਾ।
ਹਾਂ, ਇੰਡਸਟਰੀਅਲ ਰੈਵੋਲੂਸ਼ਨ। ਯਾ।
ਉਸ ਵੇਲੇ ਇੰਡੀਆ ਤੋਂ ਚਾਹ ਪੱਤੀ ਦੀ ਇੰਡਸਟਰੀ ਚੱਕ ਚੱਕ ਕੇ ਅਗਲੇ ਉੱਥੇ ਸਮਾਨ ਲੈ ਕੇ ਜਾ ਰਹੇ ਆ।
ਜੀ ਜੀ ਜੀ।
ਠੀਕ ਹੈ, ਵੇਅਰ ਹਾਊਸ ਬਣਾ ਬਣਾ ਕੇ, ਸਟੋਰੇਜ ਕਰਕੇ ਇੰਡਸਟਰੀ ਦਾ ਪੂਰਾ ਕੰਮ ਜਾਣੀ ਉਹਨਾਂ ਨੇ ਉਸ ਵੇਲੇ ਸ਼ੁਰੂ ਕਰ ਲਿਆ। ਤੇ ਅਸੀਂ ਉਦੋਂ ਕਹਿੰਦੇ ਹਾਂ ਵੀ ਗੁਰੂ ਗੋਬਿੰਦ Singh ਸਣੇ ਘੋੜੇ ਸਵਰਗਾਂ ਨੂੰ ਗਏ ਆ ਇੱਥੋਂ।
ਯਾ।
ਕੋਈ ਬੰਦਾ ਤੀਜੀ ਚੌਥੀ ਸੈਂਚੁਰੀ ਦੀ ਗੱਲ ਕਰੇ, 2-2,500 ਸਾਲ ਪਹਿਲਾਂ ਦੀਆਂ ਗੱਲਾਂ ਕਰੇ, ਜਦੋਂ ਦਿਮਾਗ ਵਿਕਸਿਤ ਨਹੀਂ ਸੀਗਾ,
ਹੂੰ ਹੂੰ। ਯਾ।
ਜਿੰਨਾ ਚਿਰ ਖਾਸ ਕਰਕੇ ਗਲੈਲੀਓ ਤੋਂ ਪਹਿਲਾ ਸਮਾਂ ਸੀ ਨਾ ਜਿਹੜਾ,
ਜੀ।
ਜਿੰਨਾ ਚਿਰ ਧਰਤੀ ਨੂੰ ਚਪਟੀ ਮੰਨਿਆ ਜਾਂਦਾ ਸੀ,
ਹਾਂਜੀ ਹਾਂਜੀ।
ਉਸ ਵੇਲੇ ਤੱਕ ਜੇ ਕੋਈ ਵਿਸ਼ਵਾਸ ਕਰਦਾ ਸੀ ਨਾ ਕਿ ਅਸਮਾਨ ਉੱਪਰ ਅਸਮਾਨ ਆ, ਉੱਤੇ ਸਵਰਗ ਨਰਕ ਸਾਰਾ ਕੁਝ ਉੱਤੇ ਆ,
ਹਾਂਜੀ। ਜੀ।
ਉਦੋਂ ਤੱਕ ਸਮਝ ਪੈਂਦੀ ਆ ਵੀ ਬੰਦਾ ਠੀਕ ਹੈ ਯਾਰ, ਕਨਵਿੰਸ ਹੁੰਦਾ ਹੋਊਗਾ।
ਜੀ।
ਹੁਣ ਜਦੋਂ ਇਹ ਸਾਬਤ ਹੋ ਗਿਆ ਕਿ ਧਰਤੀ ਆਪਣੇ ਆਪ ਦੇ ਵਿੱਚ ਆਪਣੇ ਧੁਰੇ ਦੁਆਲੇ ਘੁੰਮ ਰਹੀ ਆ,
ਜੀ।
ਔਰ ਧਰਤੀ ਹੁਣ ਧਰਤੀ ਤੋਂ ਸੂਰਜ ਹੈਗਾ 15,000 ਕਰੋੜ ਮੀਲ ਮੰਨ ਲਓ,
ਜੀ।
ਜਦੋਂ ਧਰਤੀ ਸੂਰਜ ਦੇ ਦੁਆਲੇ ਚੱਕਰ ਲਾ ਰਹੀ ਆ,
ਜੀ।
ਹੁਣ ਇੱਥੋਂ ਲੈ ਕੇ ਸੂਰਜ ਦੀ ਜਿਹੜੀ ਦੂਰੀ ਆ ਉਹ ਰੇਡੀਅਸ ਬਣਦਾ ਆ ਇੰਨਾ,
ਹਾਂਜੀ।
ਕਿਉਂਕਿ ਜਦੋਂ 6 ਮਹੀਨੇ ਬਾਅਦ ਦੂਜੇ ਪਾਸੇ ਜਾਂਦੀ ਆ ਨਾ ਧਰਤੀ,
ਜੀ। ਜੀ।
ਜਿੰਨੀ ਸੂਰਜ ਤੋਂ ਥੱਲੜੇ ਪਾਸੇ ਨੂੰ ਆ ਉਨੀ ਉੱਤੇ ਪਾਸੇ ਜਾਂਦੀ ਹੋਊਗੀ।
ਹਾਂਜੀ ਹਾਂਜੀ।
ਇਹਦਾ ਮਤਲਬ 30,000 ਕਰੋੜ ਜਿੰਨੀ ਵੀ ਮਿਣਤੀ ਬਣਨੀ, ਇੰਨੀ ਦੂਰ ਤੱਕ ਤਾਂ ਵਿਚਾਲੇ ਕੁਛ ਨਹੀਂ ਹੈਗਾ ਨਾ,
ਜੀ।
ਕਿਉਂਕਿ ਸੂਰਜ ਦੀਆਂ ਕਿਰਨਾਂ ਜਦੋਂ ਧਰਤੀ ਤੇ ਆਉਂਦੀਆਂ, ਜਿਹੜਾ ਆਕਸੀਜਨ ਦਾ ਔਰਾ ਬਣਿਆ ਹੋਇਆ ਆ ਉਹਦੇ ਵਿੱਚੋਂ ਪੁਣ ਹੋਣ ਕਰਕੇ ਅਸੀਂ ਕਹਿੰਦੇ ਆ ਵੀ ਜੀਵਨ ਆ ਇੱਥੇ।
ਹਾਂਜੀ, ਹਾਂ, ਬਿਲਕੁਲ ਜੀ।
ਆਕਸੀਜਨ ਨਾ ਹੋਵੇ ਤੇ ਕੰਕਰੀਟ ਆਪਸ ਵਿੱਚ ਹੀ ਜੁੜ ਨਹੀਂ ਸਕਦੀ,
ਜੀ। ਜੀ।
ਆਕਸੀਜਨ ਨਾ ਹੋਵੇ ਤੇ ਅਸੀਂ ਸਾਹ ਨਹੀਂ ਲੈਣਾ।
ਬਿਲਕੁਲ ਜੀ।
ਹੁਣ ਅਸੀਂ ਕਾਰਬਨ ਡਾਈਆਕਸਾਈਡ ਨਹੀਂ ਛੱਡਣੀ ਤਾਂ ਦਰਖਤ ਨਹੀਂ ਹੋਣੇ,
ਜੀ। ਜੀ।
ਪਾਣੀ ਨਹੀਂ ਹੋਣਾ।
ਬਿਲਕੁਲ।
ਹੁਣ ਜਿਹੜਾ ਇੱਡਾ ਵੱਡਾ ਦਾਇਰਾ ਆ ਉਹ ਫਿਰ ਜੇ ਅਸੀਂ ਕਹਾਂਗੇ ਵੀ ਕੁਛ ਇੱਦਾਂ ਦੀ ਜਗ੍ਹਾ ਹੈਗੀ ਆ ਜਿੱਥੇ ਲੇਖਾ ਜੋਖਾ ਹੁੰਦਾ, ਤੇ ਇਹ ਧਰਤੀ ਤੋਂ ਸੂਰਜ ਤੇ ਸੂਰਜ ਤੋਂ ਉੱਤੇ ਉਨੀ ਜਗ੍ਹਾ ਫਿਰ ਜਾਣੀ ਸੂਰਜ ਦੇ ਚਾਰੇ ਪਾਸੇ 15,000 ਕਰੋੜ ਜਿੰਨਾ ਵੀ ਬਣਦਾ ਉਨਾ ਰੇਡੀਅਸ ਜਿਹੜਾ ਉਹਦੇ ਵਿੱਚ ਤਾਂ ਕੁਛ ਨਹੀਂ ਹੈਗਾ ਨਾ ਹੋਰ।
ਹੂੰ। ਯਾ।
ਫਿਰ ਹੁਣ ਸਾਇੰਸ ਨੇ ਬਾਕੀ ਗ੍ਰਹਿਾਂ ਦਾ ਵੀ ਸਾਬਤ ਕਰ ਦਿੱਤਾ,
ਹੂੰ।
ਉਹਦੇ ਵਿਚਾਲੇ ਹੁਣ ਚੰਦਰਮਾ ਧਰਤੀ ਦੇ ਦੁਆਲੇ ਚੱਕਰ ਕੱਟ ਰਿਹਾ ਹੈ।
ਜੀ।
ਫਿਰ ਉਹ ਸਵਰਗਾਂ ਵਾਲੀ ਘੋੜੇ ਤੇ ਚੜ੍ਹ ਕੇ ਕਿੱਥੇ ਨੂੰ ਗਏ ਉਹ?
ਸਹੀ ਗੱਲ ਹੈ ਜੀ।
ਹੁਣ ਅੱਜ ਵੀ ਤੁਸੀਂ ਬੱਚਿਆਂ ਨੂੰ, ਜਿਹੜੇ ਬੱਚਿਆਂ ਦੇ ਦਿਮਾਗ ਵਿੱਚ ਪਾਉਂਦੇ ਆ, ਕਿੰਨੇ ਮੰਦਬੁੱਧੀ ਬਣਨਗੇ ਉਹ,
ਹੂੰ।
ਜਿਨ੍ਹਾਂ ਨੂੰ ਇਹ ਹੱਕ ਨਹੀਂ ਦਿੱਤਾ ਜਾ ਰਿਹਾ ਕਿ ਉਹ ਸਵਾਲ ਕਰ ਲੈਣ ਇਹਦੇ ਉੱਤੇ।
ਯਾ।
ਹੁਣ ਜਦੋਂ ਸਕੂਲਾਂ ਵਿੱਚ 10, 12, 15, 20 ਸਾਲ ਦੇ ਨਿਆਣੇ ਸਕੂਲ ਯੂਨੀਵਰਸਿਟੀ ਦੇ ਵਿੱਚ ਸਿੱਖ ਧਰਮ ਬਾਰੇ ਦੱਸਣਗੇ, ਉੱਥੇ ਕੋਈ ਬੰਦਾ ਇੱਦਾਂ ਇਤਿਹਾਸ, ਜਿਨ੍ਹਾਂ ਨੇ ਇਤਿਹਾਸ ਪੜ੍ਹਿਆ ਆ, ਉਹ ਕਹਿਣਗੇ ਅੱਛਾ ਅੱਛਾ, ਇਹ ਉਸ ਧਰਮ ਨਾਲ ਸੰਬੰਧਿਤ ਆ ਜਿਹੜੇ ਕਹਿੰਦੇ ਆ ਵੀ 18ਵੀਂ ਸਦੀ 'ਚ ਇਹਨਾਂ ਦਾ ਗੁਰੂ ਦਾ ਘੋੜੇ ਸਣੇ ਸਵਰਗਾਂ ਨੂੰ ਚਲ ਗਿਆ ਸੀ, ਵੀ ਅਜੇ ਵੀ ਇੱਦਾਂ ਮੰਨੀ ਜਾਂਦੇ।
ਹਾਂਜੀ। ਜੀ। ਹੂੰ ਹੂੰ ਹੂੰ।
ਜਾਣੀ ਜਦੋਂ ਅਸੀਂ ਹੁਣ ਮੁਸਲਮਾਨਾਂ ਦਾ ਧਰਮ ਅਸੀਂ ਕਹਿੰਦੇ 1300-1400 ਸਾਲ ਪੁਰਾਣਾ ਈਸਾਈ ਆ, ਉਹਨਾਂ ਦੀਆਂ ਮਿੱਥਾਂ ਜਿਹੜੀਆਂ ਆ, ਉਹਨਾਂ ਦੇ ਮਿਥਿਹਾਸ ਵਿੱਚ ਜੋ ਲਿਖਿਆ ਆ, ਉਹ ਗੱਲਾਂ ਨੂੰ ਕੁਛ ਬੰਦੇ ਮੰਨਦੇ, ਉਹਨਾਂ ਦੇ ਵੀ ਸਕਾਲਰ ਉਹਦੇ ਤੇ ਲੱਗ ਪਏ ਝਗੜਨ ਹੁਣ ਵੀ ਇਹ ਗੱਲਾਂ ਨਾ ਲੋਕਾਂ ਦੇ ਦਿਮਾਗਾਂ 'ਚ ਪਾਓ, ਕਿਉਂਕਿ ਸਾਡੇ ਵਿਕਾਸ ਦੇ ਰਾਹ ਦੇ ਵਿੱਚ ਸਭ ਤੋਂ ਵੱਡਾ ਰੋੜਾ ਇਹ ਕੀੜਾ ਆ ਜਿਹੜਾ ਸਾਡੇ ਦਿਮਾਗ 'ਚ ਵੜਿਆ ਹੈ ਵੀ ਸਾਨੂੰ ਵਾਹਿਗੁਰੂ ਨੇ ਬਣਾਇਆ ਆ,
ਹਾਂਜੀ। ਹੂੰ ਹੂੰ ਹੂੰ। ਯਾ ਆਪਾਂ ਯਾ ਬਿਲਕੁਲ ਸਭ ਸ੍ਰੇਸ਼ਟ ਜੀ।
ਜਿਸ ਕਰਕੇ ਅਸੀਂ ਹੰਕਾਰ ਨਾਲ, ਈਗੋ ਨਾਲ ਭਰੇ ਹੋਏ ਅਸੀਂ ਦੁਨੀਆ ਨੂੰ ਮਲੇਸ਼, ਗੰਦੇ, ਨਿਕੰਮੇ ਸਮਝ ਰਹੇ ਹਾਂ।
ਹੂੰ
ਮੈਂ ਕੱਲ੍ਹ ਵੀ ਗੱਲ ਕਰਦਾ ਸੀ, ਇਹ ਭਾਵਨਾ ਹੀ ਸਾਡੇ ਅੰਦਰ ਜਿਹੜੀ ਸਾਡੀ ਅਸਲ ਵਿੱਚ ਲਿਆਕਤ ਆ ਨਾ, ਉਹਨੂੰ ਦੇਖਣ ਨਹੀਂ ਦਿੰਦੀ।
ਹੂੰ।
ਅਸੀਂ ਕਹਿੰਦੇ ਆ ਵੀ ਮੇਰਾ ਕੰਪੈਰੀਜ਼ਨ ਮੇਰੇ ਗੁਣਾਂ ਕਰਕੇ, ਮੇਰੀ ਪੜ੍ਹਾਈ ਕਰਕੇ ਨਾ ਕਿਸੇ ਨਾਲ ਕਰੋ,
ਜੀ।
ਮੇਰਾ ਕੰਪੈਰੀਜ਼ਨ ਇਸ ਕਰਕੇ ਕਰੋ ਵੀ ਮੈਨੂੰ ਤਾਂ ਅਕਾਲ ਪੁਰਖ ਨੇ ਬਣਾਇਆ ਆ,
ਜੀ।
ਮੈਂ ਦਾੜ੍ਹੀ ਰੱਖੀ ਹੋਈ, ਮੈਂ ਤਾਂ ਜਿੱਦਾਂ ਦਾ ਰੱਬ ਨੇ ਬਣਾਇਆ ਉਦਾਂ ਦਾ ਆ, ਤੇ ਇਹ ਬੰਦਾ ਦਾੜ੍ਹੀ ਕਟਾ ਕੇ ਬੈਠਾ ਹੈ, ਸ਼ਰਾਬ ਪੀਂਦਾ ਹੈ, ਨਿਕੰਮਾ ਹੈ, ਇਹਦਾ ਮਤਲਬ ਮੈਂ ਵਧੀਆ ਆ।
ਹੂੰ। ਯਾ।
ਹੁਣ ਜੇ ਸਾਡਾ ਧਿਆਨ ਇਹ ਤੋਂ ਹਟੂਗਾ, ਫਿਰ ਅਸੀਂ ਸਾਡੇ ਬੱਚੇ ਪੜ੍ਹਾਈ ਵੱਲ ਧਿਆਨ ਦੇਣਗੇ,
ਹੂੰ।
ਫਿਰ ਉਹ ਲਿਆਕਤ ਵੱਲ ਧਿਆਨ ਦੇਣਗੇ, ਫਿਰ ਉਹ ਕੰਪੀਟੀਸ਼ਨ ਦੇ ਵਿੱਚ ਆਉਣਗੇ,
ਯਾ।
ਫਿਰ ਉਹਨਾਂ ਦੀ ਪਰਸਨੈਲਿਟੀ ਦੀ ਡਿਵੈਲਪਮੈਂਟ ਹੋਊਗੀ।
ਹੂੰ।